ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆਂਗੇ ਪਲੋਈਆਂ ਥੱਲੇ ਕੱਪੜਾ ਲਾਉਣ ਦੀ, ਜਿਹੜੀ ਆਪਾਂ ਲੀਰ ਲਾਉਣੇ ਆਂਗੇ ਪਲੇਟਾਂ ਦੇ ਥੱਲੇ, ਵੀ ਉਹ ਕਿਸ ਤਰ੍ਹਾਂ ਲਾਉਣੀ ਆ।
ਇਹ ਜਿਹੜਾ ਆਪਾਂ ਪਲੇਟਾਂ ਦੇ ਥੱਲੇ ਕੱਪੜਾ ਲਾਉਂਦੇ ਹੁੰਦੇ ਆ, ਇਹ ਪਲੇਟਾਂ ਨੂੰ ਸਿੱਜਣ ਤੋਂ ਹੁੰਦਾ ਜੀ, ਵੀ ਪਲੇਟਾਂ ਨੇ ਜਿਹੜੀਆਂ ਆਪਣੀਆਂ ਸਿੱਜਣ ਨਾ। ਸੋ ਇਹਦੇ ਲਈ ਦੇਖੋ, ਆਪਾਂ ਨੇ ਇਹ ਪਲੇਟਾਂ ਦੇ ਨਿਸ਼ਾਨ ਆਪਾਂ ਪਹਿਲਾਂ ਹੀ ਲਾ ਰੱਖੇ ਨੇਗੇ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ। ਇਹ ਪਲੇਟਾਂ ਦੇ ਥੱਲੇ ਕੱਪੜਾ ਲਾਉਣ ਦਾ ਅੱਜ ਆਪਾਂ ਤੁਹਾਨੂੰ ਇਹਦੇ ਦੋ ਤਰੀਕੇ ਦੱਸਾਂਗੇ। ਇਹਨਾਂ ਦੋਨੇ ਤਰੀਕਿਆਂ ਚੋਂ ਜਿਹੜਾ ਆਪਾਂ ਤਰੀਕਾ ਮੈਂ ਵਰਤਦੀ ਹਾਂ, ਉਹ ਆਪਾਂ ਦੂਜੇ ਨੰਬਰ ਤੇ ਜਿਹੜਾ ਤੁਹਾਨੂੰ ਦੱਸਾਂਗੇ, ਉਹ ਤਰੀਕਾ ਬੈਸਟ ਹੈਗਾ ਕੱਪੜਾ ਲਾਉਣ ਦਾ। ਸੋ ਇਹਦੇ ਲਈ ਦੇਖੋ, ਆਪਾਂ ਨੇ ਜਿਹੜੀ ਆਪਣੀ ਪਲੇਟ ਹੈਗੀ ਉਹਦੀ ਲੰਬਾਈ ਦੇ ਹਿਸਾਬ ਨਾਲ ਆਪਾਂ ਨੇ ਕੱਪੜਾ ਕੱਟ ਕਰ ਲੈਣਾ, ਤੇ ਪੱਟੀ ਦੀ ਚੌੜਾਈ ਆ ਜਿਹੜੀ ਆਪਾਂ 2 ਇੰਚ 2.5 ਇੰਚ ਲੈ ਸਕਦੇ ਹਾਂ, ਕਿਉਂਕਿ ਜੇ ਜ਼ਿਆਦਾ ਹੋਵੇ ਤਾਂ ਐਕਸਟਰਾ ਕੱਪੜਾ ਆਪਾਂ ਬਾਅਦ ਚੋਂ ਕੱਟ ਵੀ ਕਰ ਸਕਦੇ ਹਾਂ। ਦੇਖੋ, ਇਹ ਆਪਾਂ ਨੇ ਪੱਟੀਆਂ ਨੇ ਜਿਹੜੀਆਂ ਕੱਟ ਕਰ ਲਈਆਂ ਨੇ। ਇਹ ਆਪਾਂ ਨੇ 4 ਪੱਟੀਆਂ ਕੱਟ ਕਰੀਆਂ ਨੇਗੀਆਂ। ਇਹਦੀ ਲੈਂਥ ਆਪਾਂ ਨੇ ਪਲੇਟ ਦੇ ਹਿਸਾਬ ਨਾਲ ਹੀ ਰੱਖੀ ਆ। ਦੇਖੋ, ਇਸ ਤਰ੍ਹਾਂ ਤੁਸੀਂ ਮਿਣ ਕੇ ਕੱਟ ਲੈਣੀ ਆ। 7 ਇੰਚ ਦੀ ਪਲੇਟ ਆਪਾਂ ਨੇ ਪਾਉਣੀ ਆ, 7 ਇੰਚ ਆਪਾਂ ਇਹਦੀ ਲੰਬਾਈ ਲੈ ਲਈ। ਸਭ ਤੋਂ ਪਹਿਲਾਂ ਆਪਾਂ ਦੇਖੋ ਆਪਣੀ ਨਿਸ਼ਾਨੀ ਤੋਂ ਫੜ ਕੇ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਚੱਕ ਲਾਂਗੇ। ਇਸ ਤਰ੍ਹਾਂ ਤੁਸੀਂ ਨੇ ਜਿੱਥੇ ਜਿੱਥੇ ਆਪਣੀ ਨਿਸ਼ਾਨੀ ਲਾਈ ਹੋਈ ਹੈ, ਇਹਨੂੰ ਸਿੱਧਾ ਫੜ ਕੇ ਚੱਕ ਲੈਣਾ ਕੱਪੜੇ ਨੂੰ। ਤੇ ਫਿਰ ਆਪਾਂ ਆਪਣੀ ਜਿਹੜੀ ਪੱਟੀ ਕੱਟ ਕਰੀ ਆ ਉਹਦੇ ਉੱਪਰ ਰੱਖ ਕੇ, ਇੱਕ ਤਰੀਕਾ ਤਾਂ ਆਪਣਾ ਇਹ ਆ ਵੀ ਆਪਾਂ ਦੇਖੋ ਐਸੇ ਤਰ੍ਹਾਂ ਹੀ ਇਹਨੂੰ ਸਿੱਧੀ ਸਿਉਣ ਲਾ ਦਾਂਗੇ ਇੱਕ ਸਾਈਡ ਤੇ ਕੱਪੜਾ ਰੱਖ ਕੇ। ਇਹ ਆਪਾਂ ਪਲੇਟ ਪਾਉਣ ਵੇਲੇ ਥੱਲੇ ਆ ਜਿਹੜੀ ਲੀਰ ਉਹ ਰੱਖ ਲਈ ਆ, ਉੱਪਰੋਂ ਆਪਾਂ ਐਸੇ ਤਰ੍ਹਾਂ ਹੀ ਜਿਹੜੀ ਪਲੇਟ ਪਾ ਰਹੇ ਹਾਂ, ਇਹ ਆਪਣਾ ਕੱਪੜਾ ਇੱਕ ਸਾਈਡ ਤੇ ਅਟੈਚ ਹੋ ਜਾਊਗਾ। ਇਹ ਆਪਾਂ ਤੁਹਾਨੂੰ ਕੱਚੀ ਸਿਲਾਈ ਲਾ ਕੇ ਦਿਖਾਈ ਆ। ਦੇਖੋ, ਇਹ ਇਸ ਤਰ੍ਹਾਂ ਆਪਣਾ ਕੱਪੜਾ ਇੱਕ ਸਾਈਡ ਤੇ ਲੱਗ ਗਿਆ। ਇਹਦੇ ਨਾਲ ਫੇਰ ਵੀ ਹੈ ਜਿਹੜੀ ਇੱਕ ਸਾਈਡ ਤੋਂ ਆਪਣੀ ਪਲੇਟ ਨੂੰ ਖਿੱਚ ਪੈਂਦੀ ਹੈ ਜੀ। ਇੱਕ ਸਾਈਡ ਤੋਂ ਪਲੇਟ ਨੂੰ ਸਪੋਰਟ ਮਿਲ ਗਈ, ਦੂਜੀ ਸਾਈਡ ਤੋਂ ਕੱਪੜਾ ਫੇਰ ਵੀ ਖਿੱਚਿਆ ਜਾਂਦਾ ਗਾ, ਜਿਹੜੀ ਸਾਈਡ ਆਪਣੀ ਇਹ ਰਹਿ ਗਈ। ਤੇ ਇਹ ਤਰੀਕਾ ਆਪਾਂ ਨਹੀਂ ਵਰਤਦੇ ਹੈਗੇ, ਆਪਾਂ ਜਿਹੜਾ ਦੂਜਾ ਹੁਣ ਤੁਹਾਨੂੰ ਦੱਸਾਂਗੇ ਉਹ ਤਰੀਕਾ ਠੀਕ ਰਹਿੰਦਾ ਪਲੇਟਾਂ ਥੱਲੇ ਕੱਪੜਾ ਲਾਉਣ ਦਾ। ਸੋ ਇਹ ਸਿਲਾਈ ਆਪਾਂ ਨੇ ਕੱਚੀ ਲਾਈ ਤੀ, ਇਹਨੂੰ ਆਪਾਂ ਉਧੇੜ ਦਾਂਗੇ।
ਹੁਣ ਆਪਾਂ ਨੇ ਇਹ ਜਿਹੜੀ ਆਪਣੀ ਪੱਟੀਆਂ ਲੀਰਾਂ ਆਪਾਂ ਨੇ ਕੱਟ ਕਰੀਆਂ ਨੇ ਇਹਦੇ ਥੱਲੇ ਲਾਉਣ ਨੂੰ, ਇਹਨੂੰ ਉਸੇ ਤਰ੍ਹਾਂ ਹੀ ਆਪਾਂ ਕੱਪੜੇ ਨੂੰ ਚੱਕ ਕੇ ਇਹ ਲੀਰ ਦੇ ਜਿਹੜਾ ਸੈਂਟਰ 'ਚ ਰੱਖਾਂਗੇ। ਬਿਲਕੁਲ ਅੱਧਾ ਕੱਪੜਾ ਆਪਾਂ ਨੇ ਉੱਧਰ ਰੱਖਣਾ, ਅੱਧਾ ਉੱਧਰ ਰੱਖਣਾ। ਦੇਖੋ, ਜੇ ਤੁਸੀਂ ਬਿਗਨਰ ਹੋ ਤਾਂ ਤੁਸੀਂ ਇਹ 'ਤੇ ਨਿਸ਼ਾਨ ਵੀ ਲਾ ਸਕਦੇ ਹੋ ਸਿੱਧਾ। ਇਸ ਤਰ੍ਹਾਂ ਆਪਾਂ ਕੱਪੜੇ 'ਤੇ ਸਿੱਧਾ ਨਿਸ਼ਾਨ ਲਾ ਲਾਂਗੇ। ਫਿਰ ਇਹ ਪਲੇਟ ਨੂੰ ਆਪਾਂ ਇਹਦੇ ਬਿਲਕੁਲ ਵਿਚਾਲੇ ਰੱਖਾਂਗੇ ਲੀਰ ਦੇ, ਤੇ ਇਸ ਤਰ੍ਹਾਂ ਆਪਣਾ ਜਿਹੜਾ ਕੱਪੜਾ ਇਹਦੇ ਉੱਪਰ ਮੋੜਾਂਗੇ। ਇਹ ਜਿਹੜਾ ਆਪਾਂ ਇਸ ਤਰ੍ਹਾਂ ਕੱਪੜਾ ਲਾਉਂਦੇ ਆ, ਇਹ ਆਪਣੇ ਦੋਨੇ ਸਾਈਡਾਂ ਤੋਂ ਪਲੋਈ ਨੂੰ ਲੱਗ ਜੂਗਾ। ਇਸ ਤਰ੍ਹਾਂ ਠੀਕ ਰਹਿੰਦਾ ਜੀ ਕੱਪੜਾ ਲਾਉਣਾ ਪਲੇਟ ਤੇ, ਇਹਨੂੰ ਦੋਨੇ ਸਾਈਡ ਤੋਂ ਕੱਪੜੇ ਦੀ ਜਿਹੜੀ ਅੰਦਰੋਂ ਸਪੋਰਟ ਮਿਲ ਜੂ, ਪਲੋਈ ਫਿਰ ਇਸ ਤਰ੍ਹਾਂ ਸਿੱਜਦੀ ਨਹੀਂ ਹੈਗੀ। ਵਿੱਚੋਂ ਆਪਾਂ ਅੰਦਰੋਂ ਪਲੇਟ ਵਾਲਾ ਜਿਹੜਾ ਆਪਣਾ ਕਮੀਜ਼ ਹੈਗਾ ਉਹ ਇਕੱਠਾ ਨਹੀਂ ਹੋਣ ਦੇਣਾ, ਉਹਨੂੰ ਬਿਲਕੁਲ ਸਿੱਧਾ ਰੱਖਣਾ ਆਪਾਂ ਨੇ। ਇਸ ਤਰ੍ਹਾਂ ਆਪਾਂ ਉਂਗਲੀ ਨਾਲ ਉੱਤੋਂ ਇਹਨੂੰ ਪ੍ਰੈਸ ਜੀ ਕਰਕੇ ਠੀਕ ਕਰਦੇ ਰਹਾਂਗੇ ਨਾਲ ਨਾਲ ਕੱਪੜੇ ਨੂੰ, ਤੇ ਇੱਥੇ ਆਪਾਂ ਆਪਣੀ ਸਿਉਣ ਲਾ ਲੈਣੀ ਆ। ਜਿੱਥੋਂ ਆਪਣੀ ਪਲੇਟ ਦੀ ਜਿਹੜੀ ਸਿਉਣਾ ਖਤਮ ਹੁੰਦੀ ਉੱਥੋਂ ਪੱਕੀ ਜ਼ਰੂਰ ਕਰ ਦਿਆਂਗੇ ਪਲੇਟ ਨੂੰ, ਤਾਂ ਕਿ ਬਾਅਦ 'ਚ ਉਧੜਨ ਲੱਗ ਜਾਂਦੀਆਂ ਨੇਗੀਆਂ। ਸੋ ਇੱਥੋਂ ਆਪਾਂ ਪੱਕੀ ਕਰ ਦਿੰਦੇ ਹੁੰਦੇ ਹਾਂ। ਦੇਖੋ, ਇਸ ਤਰ੍ਹਾਂ ਕੱਪੜਾ ਜਿਹੜਾ ਪਲੇਟ ਤੇ ਲੱਗ ਕੇ ਬਿਲਕੁਲ ਇਹ ਸਹੀ ਤਰੀਕਾ ਹੈਗਾ। ਇਹਨੂੰ ਦੋਨੇ ਸਾਈਡਾਂ ਤੋਂ ਜਿਹੜੀ ਆਪਣੀ ਪਲੋਈ ਨੂੰ ਸਪੋਰਟ ਮਿਲ ਗਈ, ਇਹਦੇ ਨਾਲ ਪਲੋਈ ਆ ਜਿਹੜੀ ਸਿੱਜਦੀ ਨਹੀਂ ਹੈਗੀ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨਾ ਨਾ ਭੁੱਲਿਓ ਜੀ, ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਹੀ ਦੇਖੋ ਆਪਣੀ ਦੂਜੀ ਪਲੇਟ ਆਪਾਂ ਪਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਣੀ ਕੱਪੜੇ ਦੀ ਜਿਹੜੇ ਆਪਾਂ ਲੀਰ ਕੱਟੀ ਆ ਉਹਨੂੰ ਆਪਾਂ ਫੋਲਡ ਕਰਕੇ ਫਿਰ ਇਹਦੇ ਉੱਪਰ ਦੀ ਸਿਉਣ ਲਾ ਦਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੇਖੋ, ਇਹ ਦੋਨੇ ਪਲੇਟਾਂ ਦੇ ਆਪਾਂ ਨੇ ਕੱਪੜਾ ਜਿਹੜਾ ਲਾ ਕੇ ਅਟੈਚ ਕਰ ਲਿਆ। ਜੇ ਆਪਣਾ ਕੱਪੜਾ ਆਪਾਂ ਨੂੰ ਇੱਥੇ ਚੌੜਾ ਜ਼ਿਆਦਾ ਲੱਗਦਾ ਤਾਂ ਆਪਾਂ ਬਾਅਦ 'ਚ ਉਹਦੀ ਕਟਿੰਗ ਕਰ ਸਕਦੇ ਹਾਂ।